ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਪੇਜ JALLI_YOUTUBER ਤੇ ਇੱਕ ਨਵੀਂ ਵੀਡੀਓ ਦੇ ਨਾਲ। ਅੱਜ ਤੁਹਾਨੂੰ ਮਿਹਨਤ ਦੀ ਦਿਖਾਉਣਾ ਹੈ ਬੰਦੇ ਦੀ, ਬੁੜਾ ਬੰਦਾ ਹੈ। ਦੇਖੋ ਖਾਲ ਖੂਲ ਤੇ ਵੀ ਲਾਈ ਬੈਠਾ ਡਾਲ, ਕਹਿੰਦਾ ਖਾਲ ਨਹੀਂ ਖੁਰਨ ਦੇਣਾ, ਹਨਾ ਤਾਇਆ ਓਏ? ਬਾਹਲੀ ਮਿਹਨਤ ਕਰਦਾ ਮੈਂ, ਹਨਾ? ਸਹੀ ਗੱਲ ਹੈ। ਆਦੇ ਖਾਲ ਖੂਲ ਤੇ ਪੂਰੇ ਪੂਰੀ ਲਾਏ ਹੋਏ ਨੇ ਇਹ ਚੋਬਰ ਨੇ। ਗੋਡੇ ਦਾ ਦੋ ਦਿਨ ਹੈਗੇ, ਐ ਤਾਂ ਦਬਦਾ ਨਹੀਂ ਹੈਗਾ ਇਹ। ਹਾਂ, 4x4 engine ਆ ਨਾ ਇਹਦਾ, ਦਬਣ ਵਾਲਾ ਕੰਮ ਹੀ ਨਹੀਂ ਹੈਗਾ, ਹਨਾ? ਤਾਂ ਦਬਦਾ ਨਹੀਂ ਨਾ।
ਨਾ ਨਾ, ਦਬਣ ਦਾ ਕੀ ਕੰਮ ਹੈ? ਕਿਉਂ ਓਏ? ਦਬਣ ਦਾ ਕੀ ਕੰਮ ਹੈ?
ਦਬਦਾ ਨਹੀਂ ਹੈ ਚੋਬਰ ਇਹ। ਆ ਦੇਖੋ ਕਿੰਨੀ ਸੰਘਣੀ ਜੀਰੀ ਹੈ, ਤਾਂ ਵੀ ਕਹਿੰਦਾ ਵਿੱਚ ਲਾਉਣੀ ਆ। ਆਹ ਕਿੰਨੀ ਲਾਈ ਵੀ ਹੈ ਸੰਘਣੀ ਆ, ਇਹਦੇ ਵਿੱਚ ਧਰੀ ਜਾਂਦਾ ਹਜੇ ਵੀ।
ਆਹ ਦੇਖ ਲਓ ਕਹਿੰਦੇ
ਕਿੰਨੀ ਸੰਘਣੀ ਤਾਂ ਹੈਗੀ ਇਹਦੇ ਵਿੱਚ, ਇੰਨੀ ਸੰਘਣੀ ਥੋੜੀ ਕੰਮ ਕਰੂਗੀ ਤਾਂ ਇਹ ਯਾਰ।
ਦੂਰ ਦੂਰ ਗਿੱਠ ਦੀ ਕਹਿੰਦੇ।
ਨਾ ਨਾ, ਇੰਨੀ ਕੁ ਤਾਂ ਪਾਸ ਆ। ਉਰੇ ਆ, ਤੈਨੂੰ ਮੈਂ ਦਿਖਾਵਾਂ ਸਾਡੇ ਵਾਲੇ ਚ। ਆਹ ਦੇਖ ਕਿੱਡਾ ਕਿੱਡਾ ਇੱਥੇ ਪਿਆ।
ਹਾਂ,
ਐਂ ਤਾਂ ਕੀ ਹੁੰਦਾ, ਇਹਨੂੰ ਬੂਝਾ ਹੀ ਮਰੂਗੀ ਇਹ।
ਆ ਵਿੱਚ ਵਿੱਚ ਵਾਲੀ ਲੱਗਦੀ ਆ ਇਹ ਤਾਂ ਉਰੇ ਤਾਂ।
ਮਾੜਾ ਜਿਹਾ ਮਨ ਨੂੰ ਉਹ ਰੱਖ ਸ਼ਾਂਤ, ਕੁਛ ਨਹੀਂ ਹੁੰਦਾ ਹੈਗਾ, ਚੱਲ ਜੂ ਕੰਮ।
ਆ ਪੀਲੀ ਜੀ ਹੋਣ ਲੱਗੀ ਭੈਣ ਦੀ ਲੈਣੇ।
ਪੀਲੀ ਜੀ ਇਹ ਆ ਵੀ ਹੋ ਗਈ ਸਾਡੇ ਲਈ ਕਾਰਨ।
ਆ ਇਹਦੇ ਉੱਤੇ ਕਾਲਾ ਘੋੜਾ
ਕਾਲਾ ਘੋੜਾ ਬਲੈਕ ਡਾਇਮੰਡ ਦਾ ਮੈਂ ਲਿਆ ਰੱਖਿਆ, ਸਿੱਟਦਾ ਉਹ ਵਿੱਚ ਇਹਦੇ
ਉਹ ਵੀ ਕਰੂ।
ਕਰੂਗਾ।
ਹਾਂ।
ਕਾਲਾ ਘੋੜਾ ਲਿਆ ਰੱਖਿਆ ਕਾਲ ਸੀ।
ਹਾਂ ਹਾਂ।
ਆ ਦੇ ਹੱਥ ਦੇਗਾ।
ਹਾਂ।
ਇਹੀ ਸਿੱਟਦਾ ਮੈਂ ਹੁਣ ਲਿਆਉਣਾਗਾ। ਬੰਗੀ ਭਰਦੀ ਏ ਪੂਰੀ, ਫਿਰ ਦਿਖਾਉਣਾ ਕਾਲਸੇ ਨੂੰ ਜੇ ਕੱਢੂ ਕੋਈ ਅੱਗ ਹੈ। ਅੱਗ ਕਢਾਵਾਂਗੇ ਇਹਦੀ ਫਿਰ। ਆਉਣਾ ਮੈਂ ਲਿਆਉਣਾ ਰੇ ਚੱਕ ਕੇ, ਪੈ ਜਾਣ ਤੇ ਬੰਗੀ ਚ ਨਾ। ਹੋਰ ਕੀ ਕੀ ਉਹ ਚਿੜੀ ਫੜ ਲਈ ਬੰਦਿਆਂ ਨੇ, ਚਿੜੀਆਂ ਵਾਲਾ ਵੱਜਣ ਲਾਤਾ ਉਹ। ਅੱਖਾਂ ਦੇਖੋ ਲਾਲ ਲਾਲ ਨੇ ਓਏ। ਸਹੀ ਗੱਲ ਹੈ, ਤੰਗ ਕਰੀ ਹੋਈ ਹੈ ਹਨਾ। ਚੱਲ ਇਹਦਾ ਟ੍ਰੀਟਮੈਂਟ ਕਰਾਂਗੇ ਵੀ ਖਾਧਾ ਕੀ ਇਹਨੇ ਯਾਰ, ਜਾਂ ਤਾਂ ਕੋਈ ਦਵਾਈ ਦਵਾਈ ਵਾਲਾ ਖਾ ਗਿਆ ਕੋਈ। ਬੁਰਾ ਹਾਲ ਹੋ ਗਿਆ ਮਿੱਤਰੋ, ਦੇਖੋ ਬਲੈਕ ਘੋੜਾ, ਬਲੈਕ ਘੋੜਾ ਹੋਈ ਪਈ ਇਹਨਾਂ ਦੇ। ਆਹ ਦੇਖੋ ਲਹੂ ਲਹਾਨ ਹੋ ਗਿਆ ਕੰਮ।
ਪੱਲੀ ਧੋਣੇ ਉਰੇ ਤੁਹਾਨੂੰ ਦਿਖਾਈਏ ਕਿਵੇਂ ਮਿੱਤਰੋ। ਚੱਲ ਬਣਾਉਣਾ ਕੋਈ ਸਿਸਟਮ ਇੱਥੇ ਤਾਂ ਬਣਾ ਬਣਾ ਸਟੈਂਡ। ਮਿੱਤਰੋ ਕਰਦੇ ਨੇ ਲਾਲ ਲਾਲ ਹੋ।
ਕਿੱਧਰੋਂ ਆਇਆ ਓਏ? ਆਇਆ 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 ਓਏ ਆ ਜਾ ਗੁਰੂ, ਆ ਇੱਥੇ ਬਹਿ ਜਾ, ਇੱਥੇ ਬਹਿ ਜਾ। ਉਹ ਉੱਥੋਂ ਆ ਗਿਆ, ਦੇਖ ਲੈ ਏਡੀ ਦੂਰੋਂ ਭੱਜ ਗਏ। ਨਾਂ ਨਹੀਂ ਲੈਣ ਦਿੰਦਾ ਉਹਦਾ। ਰੌਕੀ ਰੌਕੀ ਹੈ ਉਹ ਰੌਕੀ ਝੂਟੇ ਲੈਣ ਦਾ ਬੜਾ ਸ਼ੌਕੀਨ ਆ ਬਈ ਇਹ, ਝੂਟੇ ਵਾਲੇ ਲੈਂਦਾ ਇਹ। ਆ ਦੇਖੋ ਏਡੀ ਦੂਰ ਬੋਲ ਮਾਰਿਆ ਮੈਂ, ਸਿੱਧੀ ਰਹਿ ਗਈ। ਇੱਕ ਤਾਂ ਇਹਨੂੰ ਟੱਕਰ ਦੇ ਘੰਟਾ ਵਿਚਾਰਾ ਅੰਦਰ ਏਸੀ 'ਚ ਹੀ ਪਿਆ ਹੁੰਦਾ ਹੈਗਾ, ਤਾਂ ਕਰਕੇ ਇਹਨੂੰ ਐ ਹੁੰਦਾ ਵੀ ਬੰਦਾ ਮੈਂ ਬੈਠਾ ਝਾਕਦਾ, ਝੂਟੇ ਦਵਾਉਂਦਾ ਝੂਟੇ ਨੂੰ। ਇਹੋ ਜਿਹੀ ਚੀਜ਼ਾਂ ਭਾਲਦਾ ਇਹ ਸਾਲਾ ਵੀ ਸਾਰਾ ਦਿਨ ਝੂਟੇ ਮਿਲਣਾ। ਚਲੋ ਬਈ ਮਾਰ ਛਾਲ, ਚੱਲ। ਓਏ ਮਿੱਤਰੋ, ਜਾ ਕੇ ਆਉਣਾ ਥੋੜਾ ਜਿਹਾ ਰਿਸ਼ਤੇਦਾਰੀ ਚ, ਦਿਖਾਉਣਾ ਤੁਹਾਨੂੰ ਰਸਤੇ ਦਾ ਵਿਊ। ਇੱਕ ਆਪਾਂ ਟਰੈਕਟਰ ਖੜਾਇਆ ਧਵਾਉਣ ਵਾਸਤੇ, ਜੀਰੀ ਜੂਰੀ ਲੱਗ ਗਈ ਸੀ ਬਈ, ਟਾਈਮ ਹੀ ਨੀ ਲੱਗਿਆ ਹੈਗਾ। ਚੱਲ ਮੈਂ ਹੁਣ ਜਾਂਦੇ ਜਾਂਦੇ ਖੜਾ ਜਾਵਾਂਗੇ, ਜੋਬਨ ਨੂੰ ਭੇਜਿਆ ਹੋਇਆ ਨਾਲ, ਉਹ ਖੜਾ ਦੂਗਾ। ਤੇ ਬਾਕੀ ਆਪਾਂ ਦਿਖਾਉਣਾ ਤੁਹਾਨੂੰ ਜਾ ਕੇ, ਜਾਈ ਜਾਂਦੇ ਹੈਗੇ। ਮੈਂ ਘਰੇ ਕਿੱਧਰ ਮੱਥਾ ਜਿਹਾ ਮਾਰਾਂ। ਇੱਕ ਤਾਂ ਲਿਬੜਿਆ ਵਾਲਾ ਪਿਆ ਬਈ, ਉਹ ਤੇ ਜੰਮੀ ਪਈ ਹੈਗੀ ਤਰ੍ਹਾਂ ਤਰ੍ਹਾਂ ਦੀ ਮਿੱਟੀ, ਰੇਤਾ ਅੱਡ ਜੰਮਿਆ ਹੋਇਆ ਕੱਕਾ, ਪੀਲੀ ਮਿੱਟੀ ਅੱਡ ਹੈ ਤੇ ਕਾਲੀ ਅੱਡ ਹੈ, ਕਈ ਤਰ੍ਹਾਂ ਦੀ ਮਿੱਟੀ ਜੰਮੀ ਹੋਈ ਹੈਗੀ। ਦੇਖਿਆ ਦੀ ਮੱਥਾ ਜਿਹਾ ਮਾਰ ਕੇ ਗੱਲ ਜੀ ਬਣੀ ਨਹੀਂ, ਮੈਂ ਕਿਹਾ ਚੱਲ ਉੱਥੇ ਦਬਾ ਦਾਂਗੇ। ਇੱਕ ਹੱਥ ਹੱਥ ਜੇ ਸਾਰੇ ਖਰਾਬ ਹੋ ਗਏ।
ਸਮਾਨ ਜਿਹਾ ਰਲਾ ਕੇ ਡਿੱਗ ਗਿਆ ਦੀ, ਦੇਖੋ ਉੱਥੇ ਕਿਵੇਂ ਉਹਨੇ ਨਾ ਤਾਂ ਇਹ ਲੈਂਦਾ ਹੌਲੀ ਹੌਲੀ ਜਾ। ਕੁੱਤੇ ਵਿਚਾਰੇ ਡੀਕਾਂ ਕਰਦੇ ਨੇ। ਮੁੰਡਾ ਦੇਖ, ਕਿਉਂ ਤੂੰ ਮੇਰਾ ਟਰੈਕਟਰ ਧੋ ਦੇ, ਤੇਰੀ ਵੇਟ ਕਰੀ ਨਾ ਮੈਨੂੰ 15 ਦਿਨ ਹੋ ਗਏ, ਦੇਖ ਲੈ ਐਂ ਖੜਾ ਗਾ, ਖੜਾ ਕੇ ਨਾ। ਆਹ ਮੁੰਡਾ ਦੇਖ ਲੈ ਮੇਰੇ ਮੂਹਰੇ ਹੁੰਦਾ, ਪਰ ਪਿਛਲੀ ਵਾਰੀ ਕੱਦੂ ਕਰਿਆ ਤਾਂ ਵੀ ਇਹ ਮੂਹਰੇ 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 ਸੀਗਾ, ਹਨਾ ਓਏ? ਅਸੀਂ ਇਕੱਠਿਆਂ ਨੇ ਧਵਾਏ ਸੀਗੇ। ਇਹੋ ਜਿਹਾ ਲਿਆਉਣਾ ਆਪਾਂ ਨੇ ਹੁਣ, ਅਗਲੇ ਸਾਲ ਲਿਆਵਾਂਗੇ, ਨਵਾਂ ਲਿਆਵਾਂਗੇ ਜੌਂਡੀਅਰ। ਲੈ ਧੋ ਦੂ ਹੁਣ ਮੁੰਡਾ, ਇਹਨੂੰ ਕਹਿ ਤਾ ਨਾ ਲਵੀ। ਚੱਲਦੇ ਆ ਫਿਰ ਹੁਣ ਆਪਾਂ। ਚੱਲ ਵੀ ਮੁੰਡਿਆ, ਤੈਨੂੰ ਘੁਮਾ ਕੇ ਲਿਆਉਣਾ ਤੈਨੂੰ ਰਸਤੇ ਨਹੀਂ ਕਿਵੇਂ ਜਾਂਦੇ ਨੇ ਨਾ ਓਏ। ਇੱਕ ਆਪਾਂ ਇਹਦੀ ਟਿਊਬ ਪਵਾਉਣੀ ਆ, ਹਵਾ ਹੀ ਨਿਕਲ ਜਾਂਦੀ ਨਾ।
ਹਾਂ, ਉਹ ਲੋਟ ਹੋ ਜੂਗੀ, ਉਹ ਵਾਰੀ ਵਾਰੀ ਹਵਾ ਪਾਉਣੀ ਪੈਂਦੀ ਹੈ।
ਹੋਰ ਯਾਰ ਕਿਤੇ ਉੱਥੇ ਜਾ ਕੇ ਨਿਕਲ ਜੇ, ਉੱਥੇ ਫਿਰ ਭੈੜਾ ਵੀ ਲੱਗਦਾ ਅਗਲਾ ਨਾ, ਟਾਇਰ ਨਹੀਂ ਉਹ ਕਰ ਸਕਦੇ ਉਹਦੇ ਸ਼ੈਡਾਂ ਤੇ ਪੈਂਚਰ ਹੀ ਨੇ ਯਾਰ, ਨਾ ਤਾਂ ਉਹ ਲੋਟ ਆਉਂਦੇ ਨੇ ਹਨਾ ਵੀ। ਕੀਤੀ ਦਾ ਫੋਨ ਆਇਆ ਸੀਗਾ, ਮੈਂ ਹਾਂ ਘੁਮਾ ਕੇ ਲਿਆਉਣਾ ਉਹਨੂੰ, ਮੈਂ ਕਹਿੰਦਾ ਲੈ ਜਾ, ਮੈਂ ਬਲੌਗ ਦੇਖੀ ਤੂੰ ਆਪਣੇ ਫੌਜੀ ਦਾ ਮਿੱਤਰ, ਉਹਦਾ ਫੋਨ ਆਇਆ ਸੀ, ਉਹ ਕਹਿੰਦਾ ਕਿੱਧਰ ਫਿਰਦੇ ਹੋ?
ਅੱਛਾ।
ਮੈਂ ਕਿਹਾ ਤੁਹਾਨੂੰ ਦਿਖਾਵਾਂਗੇ ਅੱਜ ਬਲੌਗ 'ਚ ਵੀ ਕਿੱਧਰ ਘੁੰਮ ਕੇ ਆਉਣਾ, ਕੇਲੇ ਫਲੀਆਂ ਲੈ ਕੇ ਜਾਵਾਂਗੇ। ਮਿੱਤਰੋ ਟਿਊਬ ਪਵਾਉਣੇ ਆ ਟਾਇਰ 'ਚ, ਚੈੱਕ ਕਰ ਲਿਓ। ਉਹ ਖੜੀ ਆ ਗੱਡੀ ਆਪਣੀ, ਹਵਾ ਵਾਲੀ ਨਿਕਲਦੀ ਸੀ, ਹਵਾ ਨਿਕਲਣੋਂ ਹਟ ਜੂਗੀ ਫਿਰ ਟਿਊਬ ਪਾਉਣ ਨਾਲ, ਤਾਂ ਕਰਕੇ ਤੇਰਾ ਬਾਈ ਕਹਿੰਦਾ ਚੈੱਕ ਕਰ ਲਈਏ। ਕੈ ਨੰਬਰ ਟਿਊਬ ਹੁੰਦੀ ਹੈ ਬਾਈ ਇਹ? 14 ਹੀ ਹੈ। ਰੱਖਿਆ ਫਿਰ ਇੱਥੇ ਮਸ਼ੀਨਾਂ ਦਾ ਸਿਸਟਮ ਆਉਂਦਾ, ਹੁਣ ਪਾ ਦੇਣੇ ਵਿੱਚ ਟਿਊਬ। ਪਹਿਲੇ ਵਾਲੇ ਪੈਂਚਰ ਵੱਢਣੇ ਪੈਂਦੇ ਨੇ ਫਿਰ ਐਂ ਹਨਾ ਓਏ। ਹੋਰ ਪੱਕਾ ਕੰਮ ਕਰਤੇ।
ਹੁਣ ਨਹੀਂ ਹੁੰਦਾ ਹੈਗਾ, ਵਧੀਆ ਚੱਲੂ।
ਉਹਦੀ ਨਿਕਲ ਜਾਂਦੀ ਸੀ ਹਵਾਈ, ਹੁਣ ਨਹੀਂ ਨਿਕਲਦੀ ਫਿਰ। ਹੁਣ ਤਾਂ ਕੋਕੇ ਲਾ ਦੂਗਾ ਬਾਈ। ਦੀ ਹੁੰਦਾ ਕਈਆਂ ਨੂੰ ਵੀ ਟਿਊਬਲੈਸ ਆ ਤੇ ਟੂਟੀ ਵਾਲਾ, ਟੂਟੀ ਤੋਂ ਪਤਾ ਲੱਗ ਜਾਂਦਾ ਅਸਲ ਤਾਂ ਯਾਰ ਇਹਦਾ।
ਉਹਨਾਂ ਨੂੰ ਚਾਹ ਪਾਣੀ ਪਿਆ
ਟਿਊਬਲੈਸ
ਉਹ ਡਰਾਮਾ ਬਾਜੀ ਆ ਸਭ ਕਿਹੜੇ।
ਇਹ ਬਾਈਪਾਸ ਹੀ ਪਾਉਣੀ ਪੈਂਦੀ ਹੈ ਸਿੱਧੀ ਹਵਾ ਪਹਿਲਾਂ ਇਹ 'ਚ ਬਿਨਾਂ ਤੋਂ ਫੁੱਲ ਪੈ ਜਾਂਦੀ ਹੈ ਨਾ।
ਚਲੋ ਬਈ, ਉਹ ਬੜਾ ਤੰਗ ਕਰਦੀ ਸੀ ਬਈ ਇਹ। ਉਹ ਵੀ ਮਿੱਤਰੋ ਪਵਾ ਲਈ ਟਿਊਬ, ਛੇੜਤੀ ਗੱਡੀ ਦੁਬਾਰੇ ਫੇਰ ਪਹਾੜਾਂ ਵੱਲ। ਚੱਲ ਪਏ ਬਾਬੇ, ਪਹਾੜਾਂ ਵੱਲ ਚੱਲ ਪਏ ਹਨਾ।
ਹੁਣ ਨਹੀਂ ਮੁੜਦੇ।
ਹੁਣ ਨਹੀਂ ਮੁੜਦੇ। ਜੱਟ ਟੈਂਕੀ ਭਰਾਉਣਾ ਆ ਉੱਥੋਂ ਲਿਜਾ ਕੇ। ਇਹ ਦੇਖੀ ਜਾਂਦੀ ਸ਼ੂਕ ਦੀ ਬੱਕੀ ਆਪਣੀ। ਹੁਣ ਠੀਕ ਆ ਯਾਰ, ਪਹਿਲਾਂ ਤਾਂ ਉਹੀ ਜਦੋਂ ਘਰੇ ਖੜਾ ਆਂਦੇ ਉਹਦੀ ਪੰਪ ਮਾਰਨੇ ਪੈਂਦਾ ਨਾ।
ਪਹਿਲਾਂ ਨਾਲ ਤਾਂ ਅਸੀਂ ਪੰਪ ਨਾਲ ਰੱਖੀ ਹਰੇਕ ਵਾਰੀ।
ਹੋਰ ਆ ਪਿਆ ਬਈ ਪੰਪ ਵਿੱਚ, ਨਾਲ ਤਾਂ ਪੰਪ ਰੱਖਣਾ ਪੈਂਦਾ ਸੀਗਾ। ਤੇ ਫਿਰ ਜਿੱਥੇ ਲਿਆ ਕੇ ਖੜਾਤੀ ਉੱਥੇ ਪਹਿਲਾਂ ਪੰਪ ਮਾਰਨਾ ਪੈਂਦਾ। ਭਰਾ ਕੇ ਟੈਂਕੀ ਚੱਲਦੇ ਹਨ ਪਹਾੜਾਂ ਕੰਨੀ ਹਨਾ। ਪਹਾੜਾਂ ਵੱਲ ਚੱਲੇ ਨੇ ਬਾਬੇ। ਭਰਾ ਲਈਏ ਟੈਂਕੀ ਜੋ ਬ్రో। ਮਿੱਤਰੋ ਪਵਾਉਣ ਲੱਗ ਗਏ ਤੇਲ, ਚੱਲੀ ਜਾਂਦੀ ਆ ਮੀਟਰ। ਵੱਢ ਗਈ ਉਹ ਬੱਤੀ ਵੀ ਆਪਣੀ। ਲੋ ਵੀ ਮਿੱਤਰੋ, ਰਿਸ਼ਤੇ ਚ ਜਾਏ ਹੁਣ ਸਿੱਟਦੇ ਆਪਾਂ ਰੇ। ਮੁੰਡੇ ਨੂੰ ਲਿਆਉਣੇ ਚੜਾ ਕੇ, ਚਾਰ ਪੰਜ ਬੋਰੀਆਂ ਨੇਗੀਆਂ, ਸਿੱਟ ਦਾਂਗੇ ਬਸ ਜਾ ਕੇ। ਹਵਾ ਬੜੀ ਤੇਜ਼ ਆ, ਚਲ ਕੋਈ ਗੱਲ ਨਹੀਂ। ਮੈਂ ਚੜਾ ਲਈ ਮਿੱਤਰੋ, ਦਿਖਾਉਣੇ ਤੁਹਾਨੂੰ ਜਾ ਕੇ ਉਹਦੇ ਕੋਲੇ। ਉਹ ਵੀ ਮਿੱਤਰੋ ਆਪਣੀ ਜੀਰੀ ਦੇਖੋ, ਇਹ ਚ ਆਪਾਂ ਦੂਜਾ ਰੇ ਪਾ ਰਹੇ ਹੁਣ। ਘੈਂਟ ਆ ਜੀਰੀ ਦੇਖੋ, ਉਹ ਆਉਂਦਾ ਚੋਬਰ, ਚੜਾ ਲਏ ਇਹਨੂੰ। ਬੋਰੀ ਅਸੀਂ ਅੱਧੀ ਅੱਧੀ ਕੀ ਪਾਉਣਾ ਮੈਂ ਲਗਭਗ ਅੱਧੀ ਵਾਰੀ ਕਿੱਲੇ ਦੇ ਹਿਸਾਬ ਨਾਲ ਬੱਤ ਦੀ ਰੇਹ ਪਾਉਣੇ ਆ, ਬਾਹਲੀ ਰੇਹ ਨਹੀਂ ਪਾਉਣੇ ਗੇ। ਤੁਰਦਾ ਦੇਖੋ, ਥੱਕਿਆ ਪਿਆ ਹੈਗਾ ਮੁੰਡਾ ਉਹਦੇ ਕੋਲ, ਥੱਕਿਆ ਪਿਆ ਹੈਗਾ, ਰਾਲ ਰੂਲ ਲਾ ਕਟਿਆ ਵੀ।
ਬਾ ਉਤਰੇ
ਹਾਂ ਹਾਂ, ਲੈ ਫਿਰ ਹੁਣ ਦਬਾਉਣੇ ਆ ਤੈਨੂੰ।
ਦਬਦਾ ਦਬਦਾ ਜੱਟ।
ਇਹ ਪਿੰਡ ਦਾ ਸਭ ਤੋਂ ਮਹਾਨ ਸ਼ਖਸੀਅਤ ਆ ਬਈ।
ਇਹ ਮੋਟਰਾਂ ਮੱਚੀਆਂ ਹੋਏ ਦਾ।
ਮੱਛੀਆਂ ਦਾ ਰੇਕਸ ਮਾਰਦਾ ਹੈਗਾ, ਇਹ ਮਚਾਉਂਦਾ ਹੈਗਾ, ਬੌਲਾ ਹੈ ਸਿਰੇ ਦਾ ਬੰਦਾ। ਆਹ ਦੇਖੋ ਪੈਂਡੀਆਂ 'ਚ ਮੋਟਰਸਾਈਕਲ ਮਾਰਦਾ ਰੇ।
ਇਹ ਝੋਲਾ ਵੀ ਨਾਲ ਰੱਖਦਾ ਬਾਈ, ਇਹ ਝੋਲਾ ਵੀ ਨਾਲ ਹੋਊਗਾ ਵੀ ਕੋਈ ਕੰਮ ਨੂੰ।
ਆ ਦੇਖ, ਹਾਂ ਕੰਮ ਨਾਲ ਹੋਏ।
ਮੋਟਰ ਮਚਾ ਕੇ ਰਾਜੀ ਆ ਲੋਕਾਂ ਦਾ, ਉਹ ਵੀ ਨਾਲ ਹੀ ਆ, ਉਹ ਤੁਹਾਡਾ।
ਇੱਕ ਉਹ ਸੀ, ਉਹ ਵੀ ਆ ਸੀ। ਆ ਦੇ, ਇਹ ਬੰਦਾ ਥੋੜਾ ਜਿਹਾ ਖਰਾਬੀ ਹੈ ਜਾਂ ਇਹਦੇ ਦਿਮਾਗੀ ਸੰਤੁਲਨ ਵਿਗੜਿਆ ਹੋਇਆ ਲੱਖੇ ਨਾ।
ਇਹ ਜਿੰਨੇ ਬੱਛੋਂ ਦੇ ਮਿਸਤਰੀ ਨੇ ਯਾਰ, ਸਾਰੇ ਮੋਟਰਾਂ ਮਚਾ ਕੇ ਰਾਜੀ ਨੇ।
ਹਾਂ ਆ ਦੇ, ਹੁਣ ਭੱਜਦਾ ਕਿੱਧਰ ਹੈਗਾ?
ਇੱਕੇ ਬੱਛੋਂ ਨੇ ਕੱਢੇ ਹੋਏ ਨੇ ਵੀ ਜਾਓ ਉੱਥੇ ਜਾਓ।
ਹਾਂ ਸਾਰੇ ਸਾਡੇ ਪਿੰਡ 'ਚ ਨੇ, ਸਾਰੇ ਸਾਡੇ ਪਿੰਡ 'ਚ ਓਏ।
ਪਹਿਲਾਂ ਇਹਨਾਂ ਨੇ ਬੱਛੋਂ ਨੇ ਦੁਕਾਨ ਖੋਲੀ ਸੀਗੀ, ਉੱਥੋਂ ਪਤਵਾਲੇ ਦੇ ਕਹਿੰਦੇ ਵੀ ਮੋਟਰਾਂ ਮਚਾਉਣ ਸਿਸਟਮ।
ਹਾਂ ਹਾਂ, ਹੁਣ ਇਹ ਆਪਣੇ ਪਿੰਡ 'ਚ ਆ ਗਈ।
ਇਹ ਹੁਣ ਇੱਥੇ ਮਚਾਉਣ ਲੱਗੇ ਮੋਟਰਾਂ।
ਹਾਂ ਇਹਨਾਂ ਦੀ ਲੱਤ ਬੰਨ ਲੈ ਕੱਦੂ 'ਚ ਘੜੀਸੇ।
ਜਿੰਨੇ ਮਿਸਤਰੀ ਨੇ ਸਾਰੇ ਬੱਛੋਂ ਨੇ।
ਜਿਹਦੇ ਬਾਈ ਜਿਹਦੇ ਭਾਗਾਂ ਪਾਟੀਆਂ ਹੋਈਆਂ ਨੇਗੀਆਂ, ਸਾਡੇ ਨਾਲ ਕੰਟੈਕਟ ਕਰੋ, ਇਹਨਾਂ ਦੀ ਲੱਤਾਂ ਬੰਨਾਂਗੇ ਆਪਾਂ, ਵਿੱਚ ਗੇੜੇ ਦੇਵਾਂਗੇ। ਠੀਕ ਹੈ।
ਹੈ ਓਏ, ਹਨਾ ਲੱਕੇ?
ਸਾਰੇ ਬੱਚੋਂ ਚ ਕੱਢੇ ਹੋਏ ਨੇ ਰੇ।
ਹਾਂ, ਉਹ ਆ ਗਿਆ, ਉਹ ਵੀ ਵਿਹਲਾ ਜਮਾ।
ਉਹ ਵੀ ਮੋਟਰ ਕੱਢ ਕੇ ਆਏ ਹੁਣ ਅਸੀਂ।
ਕੱਢ ਗਏ ਅੱਜ ਤਾਂ ਹੀ ਤਾਂ ਤੇਰਾ ਕਿਹਾ ਵੀ ਤੂੰ ਮਚਾਉਣਾ ਮੋਟਰਾਂ। ਮੋਟਰ ਕੱਢੀ ਹੈ ਤੇਰੀ ਇਹਨਾਂ ਨਾਲ ਹੈ? ਆ ਦੇਖ, ਇਹਦੀ ਲੱਤ ਬੰਨ ਕੇ ਤੜਕੇ ਕਿਹੜੀ ਸੀ ਆ ਮਿੱਤਰੋ। ਇਹ ਬਹੁਤ ਮੋਟਰਾਂ ਮਚਾ ਰਿਹਾ ਹੈਗਾ ਸਾਡੇ ਬੀਰੋ ਕਹਿੰਦੇ। ਇਹਨੂੰ ਕਾਹਨੂੰ ਕੀ ਕਹੀ ਹੁਣ, ਮੂੰਹ ਚੋਂ ਕੁਝ ਗਲਤ ਨਿਕਲਿਆ ਹੋਊਗਾ। ਮਿੱਤਰੋ, ਸਿੱਧੂ ਮੂਸੇ ਵਾਲਾ ਹੈਗਾ, ਕਾਪੀ ਹੈ ਇਹਦਾ। ਪਿੰਡ 'ਚ ਨਾਮ ਵੀ ਸਿੱਧੂ ਮੂਸੇ ਵਾਲੇ ਤੇ ਚੱਲਦਾ ਨਾ ਓਏ।
ਮੂੰਹ ਤਾਂ ਦਿਖਾ ਦੇ ਇੱਕ ਵਾਰੀ।
ਝਾਕ ਤਾਂ ਲਾਉਣਾ ਓਏ, ਨਾਰਮਲ ਗੱਲ ਹੀ ਕਰ ਦਿਆਂਗੇ, ਹਾਲ ਚਾਲ ਪੁੱਛਦੇ ਲੈ ਦੱਸ।
ਓਏ ਓਏ, ਠੀਕ ਹੈ ਜੀ।
ਹੈਗਾ ਦੇਖੀ, ਛੋਟਾ ਹੁੰਦਾ ਤੇਰੇ ਵਰਗਾ ਦੀ ਹੈ ਮਨਾ ਓਏ। ਆ ਦੇ, ਇਸੇ ਵਰਗਾ ਦੀ ਆ ਦੇ।
ਮੂੰਹ ਤਾਂ ਕਰ ਲੈ ਉਧਰ।
ਚੱਕ ਇਧਰ ਮੜਾ ਤਾਂ ਜਮਾ ਇਹਦੇ ਵਰਗਾ ਦੀ ਆ।
ਹੋਰ ਪੂਰਾ ਉਹਦੇ ਵਰਗਾ ਹੈ।
ਸਿੱਧੂ ਮੂਸੇਵਾਲੇ ਦੀ ਕਾਪੀ ਆ। ਹੁਣ ਭੋਰ ਕਿਹੜੀ ਭੋਰ ਨਹੀਂ ਹੈ? ਇਹ ਬੰਦਾ ਕਹਿੰਦਾ ਬਾਈ ਭੋਰਾ ਕਰ ਸਭ ਤੋਂ ਵੱਧ, ਪਤਾ ਨਹੀਂ ਕੀ ਭੋਰ ਨੂੰ ਕਹਿੰਦਾ ਹੈਗਾ।
ਕਹਿੰਦਾ ਫੇਰ ਬਲੌਗ ਚੱਲਣਗੇ।
ਫੇਰ ਬਲੌਗ ਚੱਲਣਗੇ। ਹੁਣ ਇਹ ਤੋਂ ਭਰਾਉਣੇ ਆਗੇ। ਦੱਸ ਭੋਰ ਓਏ, ਕੀ ਭੋਰਨੀ ਆ?
ਐ ਨਹੀਂ ਬੋਲਦੇ ਹੁੰਦੇ।
ਹੋਰ ਕਿਵੇਂ ਆਈ ਭੋਰ ਦਿੰਦੇ ਨੇ? ਹੋਰ ਕਿਵੇਂ ਭੋਰ ਦਿੰਦੇ ਨੇ?
ਟਰੈਕਟਰ ਦਾ ਪੰਪ ਕਰਕੇ ਦੱਸਾਂਗੇ ਤੈਨੂੰ ਕਿਵੇਂ ਭਰਦੇ।
ਹੈਂ?